ਦਾ ਡੇਰਾ ਬਾਬਾ ਸ਼ਾਮ ਸਿੰਘ ਜੀ ਦਾ। ਉਹ ਇੱਕ ਹਰਿਮੰਦਰ ਸਾਹਿਬ ਕਿਸੇ ਦੇ ਨਾਂ ਦੀ ਅਰਦਾਸ ਨਹੀਂ ਹੁੰਦੀ, ਇੰਨੀ ਅਰਦਾਸ ਹੁੰਦੀ। ਅੰਮ੍ਰਿਤ ਵੇਲੇ ਜਿਹੜੀ ਇਸ਼ਨਾਨ ਤੋਂ ਬਾਅਦ ਅਰਦਾਸ ਹੁੰਦੀ ਆ, ਦੇਗ ਉਹਨਾਂ ਦੇ ਡੇਰੇ ਤੇ ਬਣ ਕੇ ਹੁੰਦੀ ਆ, ਬਾਬਾ ਸ਼ਾਮ ਸਿੰਘ ਜੀ ਦੇ ਨਾਂ ਦੀ ਅਰਦਾਸ ਹੁੰਦੀ ਆ। ਉਹਨਾਂ ਨੇ ਪੰਜਾਹ ਸਾਲ ਕੀਰਤਨ ਕੀਤਾ। ਅੱਜ ਕੱਲ੍ਹ ਹਰਿਮੰਦਰ ਸਾਹਿਬ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਫਿਰ ਕੁਆੜ ਖੁੱਲ੍ਹਦੇ ਨੇ। ਉਦੋਂ ਉਹਨਾਂ ਨੇ, ਬਹੁਤ ਪੁਰਾਣੀ ਗੱਲ ਹੋਏਗੀ, ਤੇ ਉਦੋਂ ਉਹਨਾਂ ਨੇ ਪੰਜਾਹ ਸਾਲ ਕੀਰਤਨ ਕਰਦੇ ਸੀ, ਉਹਦੇ ਤੋਂ ਬਾਅਦ ਕੁਆੜ ਖੁੱਲ੍ਹਦੇ ਸੀ। ਕੀਰਤਨ ਤੋਂ ਬਾਅਦ ਅੰਮ੍ਰਿਤ ਵੇਲੇ ਦੋ ਵਜੇ ਚਲੇ ਜਾਂਦੇ ਸੀ, ਇੱਕ ਵਜੇ, ਤੇ ਮੁੜ ਕੇ ਆਰਾਮ ਵੀ ਜ਼ਰੂਰੀ ਆ। ਆਰਾਮ ਕਰਕੇ ਆਣ ਕੇ ਫਿਰ ਦਰਬਾਰ ਸਾਹਿਬ ਆ ਜਾਂਦੇ ਸੀ ਤੇ ਆਣ ਕੇ ਨਾਲ ਔਰ ਜਲ ਦੀ ਸੇਵਾ ਕਰਦੇ ਸੀ। ਜਲ ਦੀ ਸੇਵਾ ਕਰਦੇ ਸੀ ਤੇ ਨਾਲ ਜਿਹਨੂੰ ਵੀ ਕੌਲਾ ਫੜਾਉਂਦੇ ਸੀ ਨਾ, ਕਹਿੰਦੇ ਸੀ ਬੋਲ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੋ ਵਾਰੀ ਉਹਨੇ ਬੋਲਿਆ ਤੇ ਦੋ ਵਾਰੀ ਉਹਨੇ ਬੋਲਿਆ। ਤੇ ਫੇਰ ਇੱਕ ਜਣਾ ਇੱਕ ਵਾਰੀ ਕਹਿੰਦਾ ਜੀ ਸਾਰੇ ਜਣੇ ਬੋਲਦੇ ਨੇ ਵਾਹਿਗੁਰੂ ਵਾਹਿਗੁਰੂ, ਸ਼ੁਕਰ ਹੋਣਾ ਚਾਹੀਦਾ ਕੋਈ ਉਹਨੇ ਵੀ ਉਹਨਾਂ ਨੇ ਵੀ ਸੁਣਿਆ ਤੇ ਆਪਾਂ ਨੇ ਵੀ ਸੁਣਿਆ, ਆਪਾਂ ਵੀ ਬੋਲਿਆ ਤੇ ਉਹਨਾਂ ਨੇ ਬੋਲਿਆ। ਚਾਰ ਵਾਰੀ ਸੁਣ ਲਿਆ ਤੇ ਚਾਰ ਵਾਰੀ ਬੋਲ ਲਿਆ ਮੂੰਹ। ਇੱਕ ਜਣਾ ਇੱਕ ਦਿਨ ਉਹਨਾਂ ਨੇ ਕਿਹਾ, ਕੌਲਾ ਫੜਾ ਰਹੇ ਸੀ, ਕਹਿੰਦਾ ਮੈਂ ਨਹੀਂ ਫੜਦਾ ਕੌਲਾ, ਮੈਂ ਨਹੀਂ ਕਹਿਣਾ ਵਾਹਿਗੁਰੂ ਵਾਹਿਗੁਰੂ। ਕਹਿੰਦਾ ਜੀ ਤੂੰ ਕਿਉਂ ਨਹੀਂ ਕਹਿਣਾ ਵਾਹਿਗੁਰੂ ਵਾਹਿਗੁਰੂ? ਕਹਿੰਦਾ ਜੀ ਮੈਨੂੰ ਵਾਹਿਗੁਰੂ ਨੇ ਦਿੱਤਾ ਹੀ ਕੀ ਹੈ? ਕਹਿੰਦੇ ਠੀਕ। ਮਹਾਂਪੁਰਸ਼ਾਂ ਦੇ ਪਿੱਛੇ ਬੀਬੀਆਂ ਵੀ ਤੇ ਭਾਈ ਵੀ ਰੇਤ ਨਾਲ ਕੌਲੇ ਮਾਂਜਦੇ। ਉਹਨਾਂ ਕਿਹਾ ਪੰਜ ਇੱਥੇ ਬੈਠ ਜਾ। ਜਦੋਂ ਉਹਨਾਂ ਦਾ ਸੇਵਾ ਦਾ ਸ- ਪੂਰਾ ਹੋਇਆ ਸਮਾਂ, ਉਸ ਆਦਮੀ ਨੂੰ ਉਹ ਡੇਰੇ ਲੈ ਗਏ ਆਪਣੇ ਡੇਰੇ ਲਿਆ ਕੇ ਬਹੁਤ ਖਵਾਇਆ ਪਿਆਇਆ ਤੇ ਡੇਰੇ ਲਿਆ ਕੇ ਕਹਿੰਦੇ ਤੈਨੂੰ ਪ੍ਰਮਾਤਮਾ ਨੇ ਕੁਛ ਨਹੀਂ ਦਿੱਤਾ? ਕਹਿੰਦਾ ਜੀ ਮੈਨੂੰ ਕੁਛ ਨਹੀਂ ਦਿੱਤਾ। ਕਹਿੰਦੇ ਇੰਜ ਕਰ, ਇੱਕ ਉਂਗਲ ਲਾ ਕੇ ਦੇ ਦੇ ਤੇ ਸਾਡੇ ਕੋਲ ਪੰਜ ਹਜ਼ਾਰ ਰੁਪਈਆ ਅੱਜ ਦੇ ਪੰਜਾਹ ਹਜ਼ਾਰ ਦੇ ਬਰਾਬਰ ਸੀ। ਬਹੁਤ ਪੁਰਾਣੀ ਗੱਲ ਹੋਏਗੀ, ਤੀਹ ਚਾਲੀ ਸਾਲ ਪੰਜਾਹ ਸਾਲ ਪਹਿਲਾਂ। ਕਹਿੰਦੇ ਮਹਾਂਪੁਰਸ਼ ਇਹ ਕੀ ਕਹੀ ਜਾ ਰਹੇ ਜੀ? ਕਹਿੰਦੇ ਤੂੰ ਇੱਕ ਹੱਥ ਲਾ ਕੇ ਦੇ ਦੇ, ਦਸ ਹਜ਼ਾਰ ਲੈ ਲਾ, ਅੱਜ ਦੇ ਮੁਤਾਬਕ ਕਿੰਨਾ ਪੈਸਾ? ਕਹਿੰਦੇ ਇਹ ਨਹੀਂ ਹੋ ਸਕਦਾ। ਅਖੀਰ ਤੇ ਮਹਾਂਪੁਰਸ਼ ਕਹਿੰਦੇ ਦੋ ਅੱਖਾਂ ਕੱਢ ਦੇ ਤੇ ਆਪਾਂ ਤੈਨੂੰ ਪੰਜਾਹ ਹਜ਼ਾਰ ਰੁਪਈਆ ਅੱਜ ਦੇ ਪੰਜੀ ਲੱਖ ਤੋਂ ਉੱਤੇ। ਕਹਿੰਦੇ ਮਹਾਂਪੁਰਸ਼ ਇਹ ਕਿਹੜੀ ਗੱਲ, ਇਹ ਨਹੀਂ ਹੋ ਸਕਦਾ। ਕਹਿੰਦੇ ਜਿਹੜੇ ਪ੍ਰਮਾਤਮਾ ਨੇ ਤੈਨੂੰ ਸਰੀਰ ਹੀ ਸੋਹਣਾ ਦਿੱਤਾ ਨਾ, ਉਹਨਾਂ ਵੱਲ ਵੇਖ ਸਟੇਸ਼ਨਾਂ ਤੇ ਬੱਸ ਸਟੈਂਡਾਂ ਤੇ ਕਿਸਾ ਕੋਈ ਪੋਲੀਆ ਹੋਇਆ ਪਿਆ, ਕਿਸੇ ਦੀਆਂ ਅੱਖਾਂ ਨਹੀਂ।